ਡਿਊਟੀ 'ਤੇ ਖੜਿਆ ਹੋਤਾ ਤੇ ਬੜੀ ਸਪੀਡ ਨਾਲ ਗੱਡੀ ਆਈ, ਜਿਹੜੀ ਨੰਗਲ ਡੈਮ ਦੇ ਡਿਵਾਈਡਰ ਵਿੱਚ ਲੱਗੀ ਗੱਡੀ। ਬੰਦਾ ਯਕਦਮ ਹੀ ਥੱਲਾ ਉਤਰਿਆ ਤੇ ਮੈਂ ਸੋਚਿਆ ਵੀ ਉਹਦੇ ਕੋਈ ਫੈਮਿਲੀ ਦਾ ਬੰਦਾ ਡਿੱਗ ਗਿਆ। ਜਿਸ ਵੇਲੇ ਥੱਲਾ ਕਹਿੰਦਾ ਮੈਂ ਛਾਲ ਮਾਰਨੀ, ਫਿਰ ਮੈਂ ਉਹਦੇ ਲੱਕ ਨੂੰ ਜੱਫਾ ਪਾਇਆ। ਫਿਰ ਮੈਂ ਬੜੇ ਜ਼ੋਰ ਨਾਲ, ਮਕਸਦ ਨਾਲ ਮੈਂ ਬਾਹਰ ਕੱਢਿਆ ਵੇ ਨਾਲ ਬੰਦੇ ਹੋਰ ਰਲ ਗਏ। ਇਸ ਕਰਕੇ ਫਿਰ ਬੰਦਾ ਬਾਹਰ ਕੱਢਿਆ ਤੇ ਬਾਅਦ ਚ ਪਤਾ ਲੱਗਿਆ ਵੀ ਗੱਡੀ ਜਾਣ ਬੁੱਝ ਕੇ ਜਾਂ ਸ਼ਰਾਬੀ ਹਾਲਤ ਵਿੱਚ ਮਾਰੀ ਹੁੰਦੀ ਹੈ।
ਕਿੱਦਾਂ ਬੜੀ ਬੁਰੀ ਤਰ੍ਹਾਂ ਫਸੀ ਆ?
ਹਾਂਜੀ ਸਰ, ਬਹੁਤ ਰਫਤਾਰ ਸੀ ਗੱਡੀ ਦੀ ਜੀ। ਬੰਦੇ ਬਚ ਗਏ ਜੀ ਤੇ ਦੋ ਬੰਦੇ ਮੋਹਰਾ ਚੱਲ ਗਏ ਜੀ ਵੈਸੇ।
ਕੱਲਾ ਸੀਗਾ?
ਬਚ ਗਏ ਬੰਦੇ।
ਜਗ੍ਹਾ ਕਿਹੜੀ ਹੈ?
ਹਾਂਜੀ ਸਰ।
ਜਗ੍ਹਾ ਕਿਹੜੀ ਹੈ ਇਹ?
ਜਗ੍ਹਾ ਨੰਗਲ ਡੈਮ ਦੀ ਹੈ ਜੀ, ਫਾਟਕਾਂ ਦੇ ਕੋਲ ਹੈ ਜੀ, ਸਤਲੁਜ ਬ੍ਰਿਜ ਨੰਗਲ ਦੇ ਡੈਮ ਦੇ ਵਿੱਚ।
ਹਾਂਜੀ ਸਰ, ਕਿੱਦਾਂ ਹੋਇਆ ਜੀ? ਨਾਮ ਦੱਸੋ ਪਹਿਲਾਂ।
ਮੈਂ ਜੋਗੇਸ਼ ਕੁਮਾਰ।
ਜੋਗੇਸ਼ ਕੁਮਾਰ ਜੀ, ਕਿੱਦਾਂ ਦੱਸੋ?
ਇੱਥੇ ਇਹ ਨਿਆ ਨੰਗਲ ਵੱਲ ਤੇ ਗੱਡੀ ਆਈ ਹੈ, ਸਾਰਾ ਪੁਲ ਪਾਰ ਕਰਕੇ ਜਿਸ ਤਰ੍ਹਾਂ ਇਹ ਇੱਕਦਮ ਨੰਗਲ ਵੱਲ ਨੂੰ ਮੁੜੀ ਹੈ, ਗੱਡੀ ਸਪੀਡ 'ਚ ਸੀ, ਜਾ ਕੇ ਸਿੱਧੀ ਗੱਡੀ ਜਿਹੜੀ ਅੰਗਲੈਰਾਂ 'ਚ ਵੱਜੀ ਹੈ ਔਰ ਜਿਹੜਾ ਡਰਾਈਵਰ ਹੈ ਖਿੜਕੀ ਨਿਕਲ ਕੇ ਬਾਹਰ ਗਿਰ ਗਿਆ। ਡਰਾਈਵਰ ਥੋੜਾ ਜਿਹਾ ਸੱਟਾਂ ਵੱਟਾਂ ਮਾੜੀ ਮੋਟੀ ਲੱਗੀਆਂ, ਉਹਨੂੰ ਹਸਪੀਟਲ ਭੇਜਿਆ ਤੇ ਬਾਕੀ ਤੁਸੀਂ ਦੇਖ ਹੀ ਰਹੇ ਹੋ ਜੋ ਕੁਛ ਇੱਥੇ ਹੈਗਾ ਹਾਲਾਤ।